ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਵਾਲਾਂ ਦੇ ਲਈ ਸਿਰਮ, ਤੇ ਉਹਦੇ ਲਈ ਲਵਾਂਗੇ ਜੀ ਆਪਾਂ ਇੱਕ ਪਿਆਜ਼। ਪਿਆਜ਼ ਨੂੰ ਛਿੱਲ ਕੇ ਧੋ ਲਵਾਂਗੇ। ਤੇ ਜੇਕਰ ਮੇਰੇ ਭੈਣ ਭਰਾ ਨੇ ਅਜੇ ਤੱਕ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ ਜੀ ਸਬਸਕ੍ਰਾਈਬ, ਲਾਈਕ ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਇੱਧਰ ਆਪਾਂ ਪਿਆਜ਼ ਨੂੰ ਵਾਸ਼ ਕਰਕੇ ਤੇ ਕੱਦੂਕਸ਼ ਕਰ ਲਵਾਂਗੇ। ਆਪਾਂ ਨੂੰ ਇਹਦੇ ਲਈ ਤਿੰਨ ਤਿੰਨ ਕੁ ਚਮਚ ਪਿਆਜ਼ ਦੇ ਰਸ ਦੇ ਚਾਹੀਦੇ ਆ, ਜੋ ਕਿ ਦੋ ਹੋਰ ਚੀਜ਼ਾਂ ਵਿੱਚ ਰਲਾਉਣੀਆਂ। ਪਿਆਜ਼ ਨੂੰ ਕਰਨ ਲੱਗਿਆ ਜੀ ਕੱਦੂਕਸ਼। ਜੋ ਪਿਆਜ਼ ਦਾ ਰਸ ਆ, ਉਹ ਵਾਲਾਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ। ਜੇਕਰ ਆਪਾਂ ਵਾਲਾਂ 'ਤੇ ਲਗਾਵਾਂਗੇ, ਇਹਦੇ ਨਾਲ ਵਾਲਾਂ ਦੀ ਗਰੋਥ ਵੀ ਹੋਊਗੀ, hair fall ਵੀ ਰੁਕੂਗਾ। ਪਰ ਇੰਝ ਨਹੀਂ ਵੀ ਇੱਕ ਵਾਰ ਲਗਾ ਲਿਆ ਤਾਂ ਉਹਦਾ ਰਿਜ਼ਲਟ ਮਿਲੂਗਾ। ਰਿਜ਼ਲਟ ਪੰਦਰਾਂ ਦਿਨਾਂ ਜਾਂ ਇੱਕ ਮਹੀਨੇ ਵਿੱਚ ਮਿਲਦਾ, ਕੋਈ ਵੀ ਆਪਾਂ ਰੈਡੀ ਰੈਮੇਡੀ ਯੂਜ਼ ਕਰਦੇ ਹਾਂ। ਲਓ ਜੀ, ਪਿਆਜ਼ ਦਾ ਰਸ ਆਪਾਂ ਕੌਲੀ 'ਚ ਕੱਢ ਲੈਂਦੇ ਹਾਂ। ਪਿਆਜ਼ ਦਾ ਰਸ ਕਦੇ ਵੀ ਡਾਇਰੈਕਟਲੀ ਵਾਲਾਂ 'ਤੇ ਅਪਲਾਈ ਨਹੀਂ ਕਰਨਾ ਚਾਹੀਦਾ। ਜੇਕਰ ਆਪਾਂ ਵਾਲਾਂ 'ਤੇ ਹਫ਼ਤੇ 'ਚ ਦੋ ਵਾਰ ਪਿਆਜ਼ ਦਾ ਰਸ ਜਾਂ ਕੋਈ ਜੋ ਵੀ ਮੈਂ ਚੀਜ਼ਾਂ ਦੱਸੂੰਗੀ ਵਿੱਚ ਪਾਉਣੀਆਂ, ਲਗਾਤਾਰ ਇੱਕ ਮਹੀਨਾ ਤੁਸੀਂ ਲਗਾਓਗੇ, ਹਫ਼ਤੇ 'ਚ ਜਦੋਂ ਵੀ ਦੋ ਵਾਰ ਜਾਂ ਤਿੰਨ ਵਾਰੀ ਵਾਲਾਂ ਨੂੰ ਵਾਸ਼ ਕਰਦੇ ਆ, ਨਹਾਉਣ ਤੋਂ ਅੱਧਾ ਘੰਟਾ ਪਹਿਲਾਂ ਵਾਲਾਂ 'ਤੇ ਜਿਵੇਂ ਆਪਾਂ ਆਇਲ ਦੀ ਮਸਾਜ ਕਰਦੇ ਹਾਂ, ਉਸ ਤਰ੍ਹਾਂ ਹੀ ਮਸਾਜ ਕਰਨੀ ਹੈ ਇਹਦੀ, ਮਤਲਬ ਹਲਕੇ ਹੱਥਾਂ ਨਾਲ ਮਸਾਜ ਕਰਨੀ ਆ।
ਲਓ ਜੀ, ਤਿੰਨ ਚਮਚ ਤਿੰਨ ਚਮਚ ਦੇ ਤਕਰੀਬਨ ਪਿਆਜ਼ ਦਾ ਰਸ ਨਿਕਲ ਗਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਰ੍ਹੋਂ ਦੇ ਤੇਲ ਦਾ ਇੱਕ ਚਮਚਾ। ਤੇ ਇੱਥੇ ਆਪਾਂ ਕੋਕੋਨਟ ਆਇਲ ਜਾਂ ਆਲਮੰਡ ਆਇਲ ਵੀ ਲੈ ਸਕਦੇ ਹਾਂ, ਤਿੰਨਾਂ ਮਸਟਰਡ ਆਇਲ, ਤਿੰਨਾਂ ਦੇ ਵਿੱਚੋਂ ਜਿਹੜਾ ਵੀ ਤੁਸੀਂ ਪਸੰਦ ਕਰਦੇ ਆ ਜਾਂ ਤੁਸੀਂ ਵਰਤਦੇ ਆ। ਤੇ ਹੁਣ ਆਪਾਂ ਇੱਕ ਚਮਚ ਦੇ ਕਰੀਬ ਕੌਫੀ ਪਾਊਡਰ ਪਾਵਾਂਗੇ। ਇਹਦੇ ਲਈ ਮੈਂ ਇੱਕ ਪਾਊਚ ਕੌਫੀ ਦਾ ਮਿਕਸ ਕਰ ਲਿਆ ਕੌਲੀ ਦੇ ਵਿੱਚ। ਜੋ ਪਿਆਜ਼ ਦਾ ਰਸ ਸੀ, ਵਿੱਚ ਇੱਕ ਚਮਚ ਤੇਲ ਦਾ ਮਸਟਰਡ ਆਇਲ ਮੈਂ ਪਾਇਆ ਤੇ ਉਹਦੇ ਵਿੱਚ ਹੀ ਆਪਾਂ ਇੱਕ ਚਮਚ ਕੌਫੀ ਪਾਊਡਰ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਲਓ ਜੀ, ਹੁਣ ਮੈਂ ਇੱਥੇ ਲਗਾਉਣ ਲੱਗੀ ਹਾਂ ਜੀ ਜੋ ਆਪਾਂ ਰੈਮੇਡੀ ਬਣਾਈ ਆ, ਉਹ ਵਾਲਾਂ ਤੇ ਲਗਾਉਣ ਲੱਗੇ ਹਾਂ। ਜਿਵੇਂ ਆਪਾਂ ਵਾਲਾਂ ਨੂੰ ਤੇਲ ਲਗਾਉਣੇ ਆ, ਉਸੇ ਤਰ੍ਹਾਂ ਹੀ ਲਗਾਉਣੀ ਆ। ਵਾਲਾਂ ਨੂੰ ਥੋੜ੍ਹਾ ਜਿਹਾ ਕੰਘੀ ਕਰ ਲਵਾਂਗੇ। ਜਿਵੇਂ ਆਪਾਂ ਤੇਲ ਲਗਾਉਣੇ ਆ ਵਿਲੀਆਂ ਦੇ ਨਾਲ, ਉਸੇ ਤਰ੍ਹਾਂ ਹੀ ਇਸ ਨੂੰ ਇਸ ਸਿਰਮ ਨੂੰ ਲਗਾਉਣਾ। ਮੈਂ ਵਾਲਾਂ ਨੂੰ ਜ਼ਿਆਦਾ ਮਤਲਬ ਤਿੰਨ ਵਾਰੀ ਤਾਂ ਮਤਲਬ ਕਦੇ ਕਦੇ ਹੀ ਕਰਦੀ ਹਾਂ, ਜਦੋਂ ਕਈ ਵਾਰੀ ਕੋਈ ਜ਼ਿਆਦਾ ਮਿੱਟੀ ਘੱਟਾ, ਕੋਈ ਹਨੇਰੀ ਆ ਜਾਵੇ। ਵੈਸੇ ਤਾਂ ਮੈਂ ਤਿੰਨ ਵਾਰੀ ਵਾਸ਼ ਕਰਦੀ ਹਾਂ, ਸੋਰੀ, ਦੋ ਵਾਰੀ ਵਾਸ਼ ਕਰਦੀ ਹਾਂ, ਤਿੰਨ ਵਾਰੀ ਤਾਂ ਉਦੋਂ ਹੀ ਕਰਦੀ ਹਾਂ ਜਦੋਂ ਕੋਈ ਹਨੇਰੀ ਜਾਂ ਕੋਈ ਮਿੱਟੀ ਘੱਟਾ ਵਾਲਾਂ ਦੇ ਵਿੱਚ ਪੈ ਜਾਵੇ, ਹਨੇਰੀ ਆ ਜਾਵੇ, ਤਾਂ ਉਹਦੇ ਨਾਲ ਵਾਲਾਂ 'ਚ ਮਿੱਟੀ ਘੱਟਾ ਪੈਂਦਾ। ਅਤੇ ਇੱਥੇ ਆਪਾਂ ਜੀ ਲੱਗੇ ਹਾਂ ਵਾਲਾਂ ਨੂੰ ਸਿਰਮ ਲਗਾਉਣ। ਤੁਸੀਂ ਫੰਬੇ ਨਾਲ ਵੀ, ਕਾਟਨ ਨਾਲ ਵੀ ਲਗਾ ਸਕਦੇ ਆ। ਅਤੇ ਮੈਂ ਤਾਂ ਜਿਵੇਂ ਤੇਲ ਲਗਾਉਣੀ ਆ ਵਾਲਾਂ ਨੂੰ, ਉਸੇ ਤਰ੍ਹਾਂ ਹੀ ਹੱਥਾਂ ਨਾਲ ਹੀ ਲਗਾ ਰਹੀ ਹਾਂ। ਹਲਕੇ ਹੱਥਾਂ ਨਾਲ ਹੀ ਵਾਲਾਂ ਦੀ ਮਸਾਜ ਕਰਨੀ ਚਾਹੀਦੀ ਆ।
ਵਾਲਾਂ ਨੂੰ ਆਪਾਂ ਹਲਕੇ ਹੱਥਾਂ ਨਾਲ ਹੀ ਇਸ ਸਿਰਮ ਨੂੰ ਲਗਾਵਾਂਗੇ ਤੇ ਅੱਧੇ ਘੰਟੇ ਬਾਅਦ ਵਾਲਾਂ ਨੂੰ ਵਾਸ਼ ਕਰ ਲਵਾਂਗੇ। ਇੱਥੇ ਆਪਾਂ ਵਾਲਾਂ ਨੂੰ ਅੱਗੇ ਕਰਕੇ, ਅੱਗੇ ਨੂੰ ਪਲਟ ਕੇ ਤੇ ਫਿਰ ਪਿਛਲੇ ਪਾਸੇ ਵੀ ਚੰਗੀ ਤਰ੍ਹਾਂ ਮਤਲਬ ਇਸ ਸਿਰਮ ਨੂੰ ਲਗਾ ਲਵਾਂਗੇ। ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਡਾ ਹੇਅਰ ਫਾਲ ਤੇ ਸਾਡੇ ਹੇਅਰ ਗਰੋਥ ਨਹੀਂ ਹੁੰਦੀ, ਤੇ ਉਹ ਇਸ ਰੇਮਡੀ ਨੂੰ ਜ਼ਰੂਰ ਯੂਜ਼ ਕਰਨ ਤੇ ਵਾਲਾਂ ਦੀ ਗਰੋਥ ਬਹੁਤ ਚੰਗੀ ਹੋਊਗੀ ਤੇ ਵਾਲ ਟੁੱਟਣੋਂ ਵੀ ਹਟ ਜਾਣਗੇ। ਵਾਲਾਂ ਨੂੰ ਅੱਗੇ ਨੂੰ ਪਲਟ ਕੇ ਇਸ ਤਰ੍ਹਾਂ ਜਾਂ ਤੇਲ ਦੀ ਮਸਾਜ ਜਾਂ ਕੋਈ ਵੀ ਸਿਰਮ ਲਗਾਉਣੇ ਆ, ਤਾਂ ਇਹਦੇ ਨਾਲ ਵਾਲਾਂ ਬਲੱਡ ਦਾ ਸਰਕੂਲੇਸ਼ਨ ਚੰਗਾ ਹੁੰਦਾ ਤੇ ਵਾਲਾਂ ਦੀ ਗਰੋਥ ਵੀ ਚੰਗੀ ਹੁੰਦੀ ਆ। ਤੇ ਇੱਥੇ ਆਪਾਂ ਅੱਧੇ ਘੰਟੇ ਲਈ ਵਾਲਾਂ ਨੂੰ ਵਾਲਾਂ ਦਾ ਜੂੜਾ ਬਣਾ ਲਵਾਂਗੇ ਤੇ ਉਸ ਤੋਂ ਬਾਅਦ ਵਾਸ਼ ਕਰ ਲਵਾਂਗੇ। ਧੰਨਵਾਦ ਸਰ।